ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਉਤਰਾਖੰਡ ਦੇ ਵਿੱਚ ਗੁਰਦੁਆਰਾ ਨਾਨਕਮੱਤਾ ਸਾਹਿਬ ਵਿਖੇ, ਇਸ ਦੇ ਨੇੜੇ ਆ ਜਿਹੜਾ ਬਾਉਲੀ ਸਾਹਿਬ। ਆਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਾਰਿਸ਼ ਹੋ ਰਹੀ ਆ ਜੀ, ਮਤਲਬ ਮੀਂਹ ਪੈ ਰਿਹਾ ਇੱਥੇ, ਮੌਸਮ ਬਹੁਤ ਠੰਡਾ, ਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਦੇਖੋ ਸੰਗਤ ਜਾ ਰਹੀਆਂ। ਵਾਹ, ਲਓ ਜੀ, ਇਹ ਆ ਜੀ ਬਾਉਲੀ ਸਾਹਿਬ। ਗੁਰੂ ਨਾਨਕ ਸਾਹਿਬ ਨੇ ਜਲ ਪ੍ਰਗਟ ਕੀਤਾ ਸੀ ਇੱਥੇ ਜਿਹੜਾ, ਇਹਨੂੰ ਕਹਿੰਦੇ ਜੀ ਬਾਉਲੀ ਸਾਹਿਬ। ਦੇਖੋ ਜੀ, ਇਹ ਕਿਸ਼ਤੀਆਂ ਖੜੀਆਂ, ਬੋਟਿੰਗ ਵਗੈਰਾ ਕਰਨੀ ਹੋਵੇ, ਜਾਣਾ ਹੋਵੇ, ਜਿੱਦਾਂ ਉਹ ਤੁਸੀਂ ਦੇਖ ਰਹੇ ਹੋ ਜਾ ਕਿਸ਼ਤੀ। ਇਹ ਸਾਡੇ ਮਾਤਾ ਜੀ ਜਾ ਰਹੇ, ਬਹੁਤ ਸੇਵਾ ਕਰਦੇ ਆ ਮਾਤਾ ਜੀ। ਲਓ ਜੀ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਵਾਹਿਗੁਰੂ। ਲਓ ਜੀ, ਦੇਖੋ ਦ੍ਰਿਸ਼ ਇੱਥੇ, ਇਹਨੂੰ ਕਹਿੰਦੇ ਜੀ ਬਾਉਲੀ ਸਾਹਿਬ। ਗੁਰੂ ਨਾਨਕ ਸਾਹਿਬ ਨੇ ਜਿਹੜਾ ਇੱਥੇ ਬਾਉਲੀ ਸਾਹਿਬ ਪ੍ਰਗਟ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ। ਦੇਖੋ ਜੀ, ਇਹ ਵੀ ਸੰਗਤਾਂ ਆ ਰਹੀਆਂ ਇੰਗਲੈਂਡ ਤੋਂ, ਯੂਕੇ ਤੋਂ। ਇਹ ਸਾਡੇ ਮਾਤਾ ਜੀ ਬਹੁਤ ਸੇਵਾ ਕਰਦੇ। ਵਾਹਿਗੁਰੂ। ਲਓ ਜੀ ਸਾਧ ਸੰਗਤ ਜੀ, ਮੀਂਹ ਪੈ ਰਿਹਾ, ਇਹ ਤੁਸੀਂ ਦੇਖ ਰਹੇ ਹੋ। ਸੰਗਤਾਂ ਆ ਰਹੀਆਂ, ਤੁਹਾਨੂੰ ਕਰਾਉਂਦੇ ਦਰਸ਼ਨ ਆਪਾਂ ਬਾਉਲੀ ਸਾਹਿਬ ਦੇ। ਦੇਖੋ ਜੀ, ਥੱਲੇ ਪਾਣੀ ਦੇਖੋ, ਦੂਰ ਦੂਰ ਤੱਕ ਇਹ ਝੀਲ ਆ ਜੀ ਬਹੁਤ ਵੱਡੀ, ਇਹਨੂੰ ਬਾਉਲੀ ਸਾਹਿਬ ਕਿਹਾ ਜਾਂਦਾ। ਦਰਸ਼ਨ ਝੀਲ। ਇਹ ਸਾਡੀਆਂ ਸੰਗਤਾਂ ਇੰਗਲੈਂਡ ਤੋਂ, ਯੂਕੇ, ਨਨਕਾਣਾ ਸਾਹਿਬ ਯਾਤਰਾ ਕਮੇਟੀ ਯੂਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਆ ਜਿਹੜੇ ਕਰਾਉਂਦੀ ਹਰ ਸਾਲ। ਸੰਗਤਾਂ ਕੋਈ ਯੂ ਐਸ ਏ ਤੋਂ, ਕੋਈ ਅਮਰੀਕਾ ਤੋਂ, ਕੋਈ ਕੈਨੇਡਾ ਤੋਂ, ਕੋਈ ਇੰਗਲੈਂਡ ਤੋਂ, ਇੱਦਾਂ ਸੰਗਤਾਂ ਇੱਥੋਂ ਦੇ ਦਰਸ਼ਨ ਆ ਜੀ। ਇਤਿਹਾਸ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ,
ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇਹ ਬਾਉਲੀ ਸਾਹਿਬ ਦੇ ਥੱਲੇ ਦਰਸ਼ਨ ਦਿਦਾਰੇ ਜਿਹੜੇ ਥੱਲੇ ਜਾ ਕੇ ਕਰਨੇ ਆ।
ਡਾਕਟਰ ਸਾਹਿਬ।
ਇਹ ਜੀ ਉਤਰਾਖੰਡ ਦੇ ਵਿੱਚ ਆ ਬਾਉਲੀ ਸਾਹਿਬ, ਨੇੜੇ ਗੁਰਦੁਆਰਾ ਗੁਰੂ ਨਾਨਕਮਤਾ ਸਾਹਿਬ। ਉਹ ਲੱਗਦਾ ਕਬੂਤਰ ਤੋਂ ਉੱਡਿਆ ਨਹੀਂ ਜਾਂਦਾ ਹਨਾ ਵਿਚਾਰਾ, ਹਨਾ ਜੀ? ਥੱਲੇ ਤਾਂ ਨਹੀਂ ਰਹਿਣਾ ਕਿਸੇ ਤਰੀਕੇ ਨਾਲ। ਹਾਂਜੀ, ਹਨਾ, ਉੱਡਿਆ ਨਹੀਂ ਜਾ ਰਿਹਾ ਉਹ ਤੋਂ, ਹਨਾ ਜੀ, ਉੱਡਿਆ ਨਹੀਂ ਜਾ ਰਿਹਾ ਵਿਚਾਰੇ ਤੋਂ, ਇਹਨੂੰ ਲਿਆ ਵੀ ਨਹੀਂ ਜਾਣਾ ਕਿਸੇ ਤਰੀਕੇ ਨਾਲ। ਲਓ ਜੀ, ਤੁਹਾਨੂੰ ਥੱਲਿਓਂ ਦਰਸ਼ਨ ਕਰਾਉਂਦੇ ਹਾਂ ਆਪਾਂ ਬਾਉਲੀ ਸਾਹਿਬ ਦੇ। ਦਰਸ਼ਨ ਕਰਦੇ ਰਹੋ ਜੀ, ਜੁੜੇ ਰਹੋ ਸਾਡੇ ਨਾਲ। ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਅਸੀਂ। ਜਿਹੜੀਆਂ ਸੰਗਤਾਂ ਨਹੀਂ ਇੱਥੇ ਆਈਆਂ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਜੀ ਇੱਥੋਂ ਬਾਰੇ, ਆਪਾਂ ਤੁਹਾਨੂੰ ਇੱਥੋਂ ਦਰਸ਼ਨ ਲੈ ਵਾ ਜਿਹੜੇ ਕਰਵਾ ਰਹੇ ਹਾਂ। ਲਓ ਜੀ, ਇਹ ਇਤਿਹਾਸਕ ਬਾਉਲੀ ਹੈ ਜੀ। ਇੱਥੋਂ ਦਾ ਤੁਹਾਨੂੰ ਇਤਿਹਾਸ ਆ ਜਿਹੜਾ, ਉਹਦੀ ਫੁੱਲ ਜਾਣਕਾਰੀ ਆਪਾਂ ਦਿੰਨੇ ਆ, ਦੱਸਦੇ ਆ ਜੀ ਤੁਹਾਨੂੰ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ। ਥੱਲਿਓਂ ਪਾਣੀ ਮੇਨ ਬਾਉਲੀ ਸਾਹਿਬ ਆ। ਬੋਲੀ ਆ। ਚਲੋ ਲਓ ਜੀ, ਇਹ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ ਇਹ ਬਾਉਲੀ ਸਾਹਿਬ, ਇਹਦਾ ਇਤਿਹਾਸ ਆ ਤੁਹਾਨੂੰ ਜਿਹੜਾ ਦੱਸਦੇ ਆ ਜੀ ਅਸੀਂ। ਵਾਹਿਗੁਰੂ ਵਾਹਿਗੁਰੂ, ਕਰੋ ਦਰਸ਼ਨ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਇਹ ਸਾਡੇ ਬਹੁਤ ਸੇਵਾਦਾਰ ਮਾਤਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਧਾਰੋ ਸਾਡੇ ਦੁੱਖ ਦੂਰ ਕਰੋ ਮਹਾਰਾਜ, ਕਿਰਪਾ ਕਰੋ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵੀਡੀਓ ਚੱਲੀ ਜਾਂਦੀ ਆ ਹੁਣ।
ਹਾਂਜੀ।
ਉੱਪਰ ਜਾ ਕੇ ਜਿਹੜਾ ਇਹਦਾ ਇਤਿਹਾਸ ਆ, ਤੁਹਾਨੂੰ ਜਾਣਕਾਰੀ ਦਿੰਦੇ ਹਾਂ ਅਸੀਂ ਵਿਸਤਾਰ ਦੇ ਵਿੱਚ ਜੀ। ਸੋ ਮੀਂਹ ਬਹੁਤ ਪੈ ਰਿਹਾ, ਮੌਸਮ ਪੂਰਾ ਠੰਡਾ ਜੀ। ਇਸ ਟਾਈਮ ਅਸੀਂ ਖੜ੍ਹੇ ਹਾਂ ਉਤਰਾਖੰਡ ਦੇ ਵਿੱਚ, ਨੇੜੇ ਗੁਰਦੁਆਰਾ ਗੁਰੂ ਨਾਨਕਮੱਤਾ ਸਾਹਿਬ। ਇੱਥੇ ਇਤਿਹਾਸਕ ਗੁਰਦੁਆਰੇ ਬਹੁਤ ਨੇ, ਨਾਲ ਹੀ ਇਹਦੇ ਪੈ ਜਾਂਦਾ ਜੀ ਇੱਥੋਂ ਚਾਰ ਕੁ ਘੰਟੇ ਦਾ ਸਫ਼ਰ ਹੈ ਗੁਰਦੁਆਰਾ ਰੀਠਾ ਸਾਹਿਬ, ਜਿਸ ਦੇ ਕੱਲ੍ਹ ਦਰਸ਼ਨ ਕੀਤੇ ਆ ਸੰਗਤਾਂ ਨੇ। ਇਹ ਤੁਹਾਨੂੰ ਦਿਖਾਉਂਦੇ ਆ ਜੀ, ਦੇਖੋ ਜੀ ਗੋਬਿੰਦ ਸਾਗਰ। ਲਓ ਜੀ, ਦੱਸੋ ਤੁਸੀਂ ਨਾਲ ਖੜ੍ਹ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ, ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਭਤੀਜੇ ਭਾਈ ਜਸਵੀਰ ਸਿੰਘ ਜੀ ਰੋਡੇ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਹਰ ਵਰੇ ਪੰਜ ਤਖਤ ਸਾਹਿਬਾਨਾਂ ਤੇ ਹੋਰ ਇਤਿਹਾਸਕ ਗੁਰਦੁਆਰੇ ਗੁਰਧਾਮਾਂ ਦੀ ਯਾਤਰਾ ਦਾ ਪ੍ਰਬੰਧ ਯੂਕੇ ਦੀਆਂ ਸੰਗਤਾਂ ਦੇ ਵੱਲੋਂ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਇਸ ਵਾਰ ਵੀ England, America, Canada, Punjab, Haryana, Rajasthan ਦੀਆਂ ਸੰਗਤਾਂ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਈਆਂ ਹਨ। ਅੱਜ ਅਸੀਂ ਗੁਰਦੁਆਰਾ ਸ਼੍ਰੀ ਨਾਨਕਮੱਤਾ ਸਾਹਿਬ ਦੀ ਧਰਤੀ ਦੇ ਉੱਤੇ ਖੜ੍ਹੇ ਹਾਂ ਤੇ ਇਸ ਵੇਲੇ ਜਿੱਥੇ ਅਸੀਂ ਦਰਸ਼ਨ ਕਰ ਰਹੇ ਹਾਂ, ਇੱਥੇ ਬਹੁਤ ਵੱਡਾ ਇੱਕ ਡੈਮ ਹੈ, ਝੀਲ ਦੇ ਉੱਤੇ ਬਣਿਆ ਹੋਇਆ ਗੋਬਿੰਦ ਸਾਗਰ ਡੈਮ। ਸੋ ਉੱਥੇ ਨਾਲ ਹੀ ਇਤਿਹਾਸਕ ਸਥਾਨ ਗੁਰਦੁਆਰਾ ਬਾਉਲੀ ਸਾਹਿਬ ਹੈ। ਸੋ ਇਹ ਇਤਿਹਾਸਕ ਬਾਉਲੀ ਸਾਹਿਬ ਆਪ ਜੀ ਨੇ ਵੀਡੀਓ ਵਿੱਚ ਪਹਿਲਾਂ ਦਰਸ਼ਨ ਕਰ ਲਏ ਹੋਣੇ ਆ। ਇੱਥੋਂ ਦਾ ਇਤਿਹਾਸ ਮੈਂ ਬਿਲਕੁਲ ਹੀ ਸੰਖੇਪ ਦੇ ਵਿੱਚ ਕੁਝ ਮਾਤਰ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਨਾਨਕ ਮਤੇ ਦੀ ਧਰਤੀ ਦੇ ਉੱਤੇ ਸਿੱਧਾਂ ਦੀ ਬਹੁਤ ਭਾਰੀ ਵਿਚਾਰ ਚਰਚਾ ਗੋਸ਼ਟੀ ਹੋਈ ਹੈ, ਕਰਾਮਾਤਾਂ ਵਿਖਾਈਆਂ ਸਿੱਧਾਂ ਨੇ, ਪਰ ਕਿਸੇ ਵੀ ਤਰੀਕੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਹਰਾ ਨਾ ਸਕੇ ਤਾਂ ਆਖਰਕਾਰ ਉਹਨਾਂ ਨੇ ਆਖਿਆ ਜੀ ਪੂਰਬੀ ਦਾ ਤਿਉਹਾਰ ਆ ਰਿਹਾ, ਅਸੀਂ ਸਿੱਧ ਲੋਕ ਬਜ਼ੁਰਗ ਹਾਂ, ਇੰਨੀ ਦੂਰ ਜਾ ਨਹੀਂ ਸਕਦੇ, ਅਸੀਂ ਗੰਗਾ ਦਾ ਇਸ਼ਨਾਨ ਕਰਵਾਉਣਾ ਚਾਹੁੰਦੇ ਹਾਂ, ਅਸੀਂ ਗੰਗਾ ਦਾ ਇਸ਼ਨਾਨ ਕਰਨਾ, ਇਸ ਕਰਕੇ ਸਾਡਾ ਕੋਈ ਪ੍ਰਬੰਧ ਕੀਤਾ ਜਾਵੇ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਸ ਵੇਲੇ ਭਾਈ ਮਰਦਾਨਾ ਜੀ ਨੂੰ ਲੱਕੜੀ ਦੀ ਇੱਕ ਫੌੜੀ ਦੇ ਕੇ ਆਖਿਆ ਕਿ ਪਹਾੜਾਂ ਦੇ ਵਿੱਚ ਜਾਓ, ਉੱਥੋਂ ਇਹ ਫੌੜੀ ਦੇ ਨਾਲ ਗੰਗਾ ਖਿੱਚ ਕੇ ਇੱਥੇ ਸਿੱਧਾਂ ਦੇ ਕੋਲ ਲੈ ਆਓ, ਇੱਥੇ ਉਹਨਾਂ ਨੂੰ ਇਸ਼ਨਾਨ ਕਰਵਾ ਦੇਵਾਂਗੇ। ਪਰ ਨਾਲ ਹੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਖਿਆ ਕਿ ਇਸ ਤੋਂ ਅੱਗੇ ਸਿੱਧ ਜਿਹੜੀ ਹੈ ਇਹ ਗੰਗਾ ਨੂੰ ਲੈ ਕੇ ਜਾਣਗੇ। ਭਾਈ ਮਰਦਾਨਾ ਜੀ ਗਏ, ਉਹ ਫੌੜੀ ਨੂੰ ਖਿੱਚਦੇ ਹੋਏ ਇੱਥੋਂ ਤੱਕ ਪਹੁੰਚ ਗਏ ਸਤਿਗੁਰੂ ਜੀ ਜਿੱਥੇ ਬੈਠੇ ਸਨ। ਇੱਥੇ ਆ ਕੇ ਇਹ ਗੰਗਾ ਰੁਕ ਗਈ। ਤਾਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਸਿੱਧ ਕਹਿਣ ਲੱਗੇ ਜੀ ਗੰਗਾ ਅੱਗੇ ਤੱਕ ਲੈ ਕੇ ਆਓ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਅਸੀਂ ਇੱਥੋਂ ਤੱਕ ਭਾਈ ਮਰਦਾਨਾ ਜੀ ਦੁਆਰਾ ਗੰਗਾ ਲੈ ਆਏ ਹਾਂ, ਇਸ ਤੋਂ ਅੱਗੇ ਤੁਸੀਂ ਲੈ ਜਾਓ। ਸਿੱਧ ਬਹੁਤ ਯਤਨ ਕਰਕੇ ਹਾਰ ਗਏ, ਪਰ ਉਹ ਗੰਗਾ ਨੂੰ ਇੱਥੋਂ ਅੱਗੇ ਨਾ ਲੈ ਕੇ ਜਾ ਸਕੇ। ਸੋ ਇੱਥੋਂ ਤੱਕ ਇਹ ਗੰਗਾ ਨਦੀ ਦਾ ਜਲ ਜਿਹੜਾ ਇਹ ਝੀਲ ਦੇ ਰੂਪ ਦੇ ਵਿੱਚ ਵਗਦਾ ਹੈ ਤੇ ਨਾਲ ਹੀ ਬਾਉਲੀ ਸਾਹਿਬ ਪਿੱਛੇ ਆਪ ਜੀ ਦਰਸ਼ਨ ਕਰ ਸਕਦੇ ਹੋ। ਸੋ ਇਹ ਇੱਥੇ ਦਾ ਇਤਿਹਾਸ ਹੈ। ਇਸ ਤੋਂ ਅੱਗੇ ਸੰਗਤਾਂ ਫਿਰ ਹੁਣ ਅਗਲੇ ਪੜਾਅ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਨੇਪਾਲ ਦੇ ਬਾਰਡਰ ਦੇ ਉੱਤੇ ਗੁਰਦੁਆਰਾ ਕੋੜੀ ਵਾਲਾ ਘਾਟ ਵਿਖੇ ਦਰਸ਼ਨ ਦੀਦਾਰੇ ਕਰਨਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਇੱਥੋਂ ਦਾ ਜਿਹੜਾ ਸੀਗਾ ਇਤਿਹਾਸ ਸੀਗਾ ਬਾਉਲੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।